ਹਾਂਜੀ ਐਮਐਲਏ ਸਾਹਿਬ, ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਅੱਜ ਅਸੀਂ ਸਾਰੇ ਬੜੇ ਚਿੰਤਿਤ ਹਾਂ, ਕਿਉਂਕਿ ਸਮਾਂ ਕੋਈ ਇਦਾਂ ਦਾ ਬਣੀ ਜਾਂਦਾ ਹੈ ਔਰ ਸਮੇਂ ਨੂੰ ਬਣਾਉਣ ਵਾਸਤੇ ਜਿਹੜੀ ਮਟੀਰੀਅਲ ਸਾਰਾ ਇਕੱਠਾ ਹੋਈ ਜਾਂਦਾ ਹੈ ਕਿ ਜਿਹੜਾ ਆਉਣ ਵਾਲਾ ਭਵਿੱਖ ਹੈ ਪੰਜਾਬ ਦਾ, ਬਹੁਤ ਜ਼ਿਆਦਾ ਖਤਰਨਾਕ ਮੈਨੂੰ ਲੱਗ ਰਿਹਾ। ਦੇਖੋ, ਜਦੋਂ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਲਾਅ ਐਂਡ ਆਰਡਰ ਹੈ ਨਹੀਂ, ਕਿ ਜੀ ਲਾਅ ਐਂਡ ਆਰਡਰ ਦੀ ਧੱਜੀਆਂ ਉੜੀਆਂ ਪਈਆਂ ਨੇ, ਪਰ ਉਹ ਕੱਲਾ ਲਾਅ ਐਂਡ ਆਰਡਰ ਕੌਣ ਕੌਣ ਡਿਸਟਰਬ ਕਰ ਰਿਹਾ? ਉਹ ਜਿਹੜੇ ਬੰਦੇ ਡਿਸਟਰਬ ਕਰ ਰਹੇ ਆ, ਉਹਨਾਂ ਕੋਲ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਮੁਹੱਈਆ ਹੋਈਆਂ ਜਾਂ ਕਰਾਈਆਂ ਗਈਆਂ? ਅੱਜ ਪੰਜਾਬ ਇੱਕ ਇਹੋ ਜਿਹੇ ਹਾਲਾਤਾਂ ਦੇ ਵਿੱਚ ਦੀ ਲੰਘ ਰਿਹਾ ਹੈ, ਜਿੱਥੇ ਮੈਨੂੰ ਤਾਂ ਇਹ ਲੱਗਦਾ ਹੈ ਕਿ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ ਦਿੱਲੀ ਬੈਠੀ, ਉਹ ਵੀ ਇਹ ਚਾਹੁੰਦੀ ਹੈ ਕਿ ਅਸੀਂ ਕਿਸੇ ਤਰੀਕੇ ਨਾਲ ਪੰਜਾਬ ਨੂੰ ਇੰਨਾ ਕੁ ਕਮਜ਼ੋਰ ਕਰ ਦਈਏ ਕਿ ਇਹ ਸਾਡੇ ਮੂਹਰੇ ਬੋਲਣ ਜੋਗੇ ਨਾ ਰਹਿਣ। ਦੇਖੋ, ਹਰ ਕੋਈ ਵੀ ਚੀਜ਼ ਨੂੰ ਨਸ਼ਟ ਕਰਨ ਵਾਸਤੇ ਆਪਾਂ ਮੰਨਦੇ ਹਾਂ ਕਿ ਇੱਕ ਜਿਹੜਾ ਬੈਡ ਐਲੀਮੈਂਟ ਆ, ਉਹਨੂੰ ਪ੍ਰਮੋਟ ਕੀਤਾ ਜਾ ਸਕਦਾ। ਉਹਨੂੰ ਪ੍ਰਮੋਟ ਕਿਵੇਂ ਕੀਤਾ ਜਾ ਸਕਦਾ? ਉਹਨੂੰ ਹਥਿਆਰ ਦਿੱਤੇ ਜਾ ਸਕਦੇ ਆ, ਉਹਨੂੰ ਪੈਸੇ ਦਿੱਤੇ ਜਾ ਸਕਦੇ ਆ। ਅੱਜ ਜੋ ਪੰਜਾਬ ਦੇ ਹਾਲਾਤ ਬਣੇ ਨੇ ਆ, ਤੁਸੀਂ ਦੇਖੋ ਕਿ ਮਜੀਠਾ ਹਲਕੇ ਦੇ ਵਿੱਚ ਸ਼ਰਾਬ ਦੇ ਨਾਲ ਬੰਦੇ ਮਰੇ ਔਰ 2023 ਦੇ ਵਿੱਚ ਸਾਡੇ ਇੱਥੇ ਪੰਡੋਰੀ ਮਰੇ ਸੀ, 100 ਬੰਦਾ ਮਰਿਆ ਸੀ ਸਾਡੇ। ਮੈਂ ਹਮੇਸ਼ਾ ਇਹ ਦੇਖਦਾ ਰਿਹਾ ਕਿ ਬੜੀ ਦੂਸ਼ਣਬਾਜ਼ੀ ਹੋਈ, ਬੜਾ ਕਿਹਾ ਗਿਆ ਕਿ ਜੀ ਮੈਨੂੰ ਉਹਦੇ ਨਾਲ ਲਿੰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਮੈਂ ਵਾਹਿਦ ਇੱਕ ਇਹੋ ਜਿਹਾ ਐਮਐਲਏ ਸੀ ਜਿਹਨੇ ਜਾ ਕੇ ਐਸਐਸਪੀ ਨੂੰ ਕਿਹਾ ਸੀ ਕਿ ਜਾਂਚ ਕਰ ਲਓ, ਤੁਸੀਂ ਨਹੀਂ ਜਾਂਚ ਕਰਨੀ। ਅਕਾਲੀ ਦਲ ਉਦੋਂ ਕਾਫੀ ਤਗੜਾ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਅਕਾਲ ਤਖਤ ਸਾਹਿਬ ਦੇ ਵਿੱਚ ਮੇਰੀ ਐਪਲੀਕੇਸ਼ਨ ਦੇ ਕੇ ਉੱਥੋਂ ਜਾਂਚ ਕਰਾਓ, ਕਿਉਂਕਿ ਮੈਨੂੰ ਭਰੋਸਾ ਸੀ ਕਿ ਮੈਂ ਇਸ ਗੰਦੇ ਕੰਮ ਦੇ ਵਿੱਚ ਇਨਵੋਲਵਡ ਹੈ ਨਹੀਂ ਔਰ ਮੇਰਾ ਯਕੀਨ ਸੀ, ਔਰ ਅਖੀਰ ਆਇਆ ਵੀ ਉਹੀ ਗੱਲ। ਅੱਜ ਮੈਨੂੰ ਪਤਾ ਨਹੀਂ ਕਿਉਂ ਲੱਗ ਰਿਹਾ ਕਿ ਅੱਜ ਕੋਈ ਵੀ ਨਹੀਂ ਬੋਲ ਰਿਹਾ। ਉਸ ਵੇਲੇ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਹੈ, ਉਦੋਂ ਉਹ ਆਪੋਜੀਸ਼ਨ 'ਚ ਸੀਗੀ, ਉਦੋਂ ਬੜਾ ਉਹਨਾਂ ਨੇ ਰੌਲਾ ਪਾਇਆ, ਪਰ ਅੱਜ ਸਰਕਾਰ 'ਚ ਬਹਿ ਕੇ ਬਿਲਕੁਲ ਚੁੱਪੀ ਧਾਰ ਲਈ। ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿ ਵੀ ਇਹ ਕਿਉਂ ਹੋਇਆ, ਕਿੱਦਾਂ ਹੋਇਆ। ਕੋਈ ਧਰਨਾ ਨਹੀਂ ਲਾਇਆ, ਕੋਈ ਕਿਸੇ ਨੇ ਕਿਸੇ ਨੂੰ ਕੋਈ ਫਿੱਟੇ ਮੂੰਹ ਤੱਕ ਨਹੀਂ ਆਖਿਆ। ਹੁਣ ਮੈਂ ਜਿਹੜੀ ਗੱਲ ਤੇ ਇੱਥੇ ਅੱਜ ਤੁਹਾਨੂੰ ਸਾਰਿਆਂ ਨੂੰ ਸੱਦਿਆ ਕਿ ਜਦੋਂ ਤੁਸੀਂ ਇੱਕ ਬਹੁਤ ਜ਼ਿਆਦਾ ਖਤਰਨਾਕ ਮਿਸ਼ਰਣ ਤਿਆਰ ਕਰ ਰਹੇ ਹੋ, ਤੁਹਾਨੂੰ ਡਰੱਗਸ ਦੇ ਵਿੱਚੋਂ ਪੈਸਾ ਆ ਰਿਹਾ, ਜਿਹੜੇ ਸੂਬੇ ਨੂੰ ਖਤਮ ਕਰਨ ਵਾਲੀਆਂ ਧਿਰਾਂ ਨੇ, ਉਹਨਾਂ ਕੋਲ ਫੰਡਿੰਗ ਕਿੱਥੋਂ ਆ ਰਹੀ ਹੈ? ਉਹਨਾਂ ਕੋਲ ਡਰੱਗਸ ਦੇ ਵਿੱਚੋਂ ਪੈਸਾ ਆ ਰਿਹਾ, ਉਹਨਾਂ ਕੋਲ ਇਲੀਗਲ ਸ਼ਰਾਬ ਦੇ ਵਿੱਚੋਂ ਪੈਸਾ ਆ ਰਿਹਾ, ਇਲੀਗਲ ਮਾਈਨਿੰਗ ਦੇ ਵਿੱਚੋਂ ਉਹਨਾਂ ਕੋਲ ਪੈਸਾ ਆ ਰਿਹਾ। ਔਰ ਉਹਨਾਂ ਨੂੰ ਭਾਵੇਂ ਉਹ ਬਾਰਡਰ ਦੇ ਜ਼ਰੀਏ ਆ ਰਿਹਾ ਜਾਂ ਆਪਾਂ ਕਹਿੰਦੇ ਜੀ ਕਿ ਯੂਪੀ ਤੋਂ ਬਹੁਤ ਹਥਿਆਰ ਆ ਗਿਆ, ਉਹਨਾਂ ਨੂੰ ਨਜਾਇਜ਼ ਹਥਿਆਰ ਜਿਹੜੇ ਇਲੀਗਲ ਵੈਪਨ ਜਿਹੜੇ ਆ, ਉਹਨਾਂ ਦੇ ਹੱਥ ਲੱਗ ਰਹੇ ਆ। ਔਰ ਉਹ ਕਿਹਨਾਂ ਕਿਹਨਾਂ ਨੂੰ ਦਿੱਤੇ ਗਏ? ਉਹਨਾਂ ਨੂੰ ਦਿੱਤੇ ਗਏ ਜਿਹੜੇ ਉਸ ਡਰੱਗ ਦੇ ਨਾਲ ਲਿੰਕ ਸੀਗੇ। ਡਰੱਗ ਕਰਨ ਵਾਲਾ ਬੰਦਾ ਜਿਹੜਾ ਹੈ, ਉਹ ਕਦੀ ਸੋਚ ਕੇ ਕਿਸੇ ਦਾ ਨੁਕਸਾਨ ਨਹੀਂ ਕਰਦਾ। ਉਹਨੂੰ ਪਤਾ ਨਹੀਂ ਕੀ ਹੁੰਦਾ ਹੈ ਕਿ ਉਹ ਜਦੋਂ ਨਸ਼ਾ ਕਰ ਲੈਂਦਾ, ਉਹ ਜਿਹਦੇ ਮਰਜ਼ੀ ਗੋਲੀਆਂ ਮਾਰਦਾ। ਉਹ 10-10, 20-20 ਹਜ਼ਾਰ ਲਈ ਪਹਿਲਾਂ ਇਹਨਾਂ ਨੇ ਡਰੱਗ ਦਿੱਤਾ, ਡਰੱਗ ਤੇ ਕੋਈ ਕਬਜ਼ਾ ਨਹੀਂ, ਕਾਬੂ ਨਹੀਂ ਪਾਇਆ। ਡਰੱਗ ਦੇ ਨਾਲ ਸਾਡੀ ਜਿਹੜੀ ਯੂਥ ਸੀ, ਉਹਨਾਂ ਦੀ ਮਾਨਸਿਕ ਅਵਸਥਾ ਇੰਨੀ ਕੁ ਕਮਜ਼ੋਰ ਹੋ ਗਈ ਕਿ ਅੱਜ ਉਹ 5-5, 10-10 ਹਜ਼ਾਰ ਰੁਪਏ ਲਈ ਲੋਕਾਂ ਦੇ ਘਰਾਂ ਦੇ ਵਿੱਚ ਆ ਕੇ ਗੋਲੀਆਂ ਮਾਰ ਰਹੇ ਆ। ਆਹ ਤੁਸੀਂ ਦੇਖੋ, ਉੱਥੇ ਜਿਹੜਾ ਸਾਡੇ ਰੈਸ਼ਿਆਣੇ ਸ਼ੇਖ ਚੱਕ ਗੋਲੀ ਚੱਲੀ ਆ, ਉਹ ਕਹਿੰਦੇ ਆ ਕਿ ਸਾਨੂੰ ਆ ਵਹੀਂ ਪੂਈ ਦੇ ਪੁਲੀ ਦੇ ਥੱਲਿਓਂ ਜੀ ਵੀਡੀਓ ਆ ਗਈ ਕਿ ਥੱਲੇ ਆ ਪਿਆ ਆ, ਜਾ ਕੇ ਚੱਕੋ ਤੇ ਜਾ ਕੇ ਗੋਲੀ ਮਾਰ ਦਿਓ। ਤੇ ਉਹਨਾਂ ਨੂੰ ਮਿਲਿਆ ਕੀ ਹੋਊਗਾ? ਉਹੀ 10-10, 20-20 ਹਜ਼ਾਰ ਰੁਪਇਆ। ਆ ਜਿਹੜਾ ਇੱਥੇ ਸਾਡੇ ਖੁਰਾਨਾ ਸਾਹਿਬ ਦੇ ਘਰ ਦੋ ਵਾਰੀ ਫਾਇਰਿੰਗ, ਤਿੰਨ ਵਾਰੀ ਹੋ ਗਈ, ਇੱਕ ਵਾਰੀ ਦੁਕਾਨ ਤੇ, ਪਰਸੋਂ ਫੇਰ ਹੋ ਗਏ, ਕੱਲ੍ਹ ਫੇਰ ਹੋ ਗਈ ਹੈ ਹਵਾਈ ਫਾਇਰ। ਉਹ ਕਿਹੜੇ ਬੰਦੇ ਆ? ਲਾਲਪੁਰੇ ਦੇ ਵਿੱਚ ਫਾਇਰਿੰਗ ਹੋਈ ਆ, ਉਹ ਕਿਹੜੇ ਬੰਦੇ ਆ? ਹੁਣ ਕਈ ਬੰਦੇ ਕਹਿੰਦੇ ਆ ਕਿ ਯਾਰ, ਚਲੋ ਆਪਣੀ ਜਾਨ ਬਚਾ ਲਓ, ਪੈਸੇ ਦੇ ਦਿਓ। ਪੈਸੇ ਦੇਣ ਤੋਂ ਬਾਅਦ ਉਹੋ ਹੀ ਨੰਬਰ ਉਹ ਜਿਹਨੇ ਮੈਂ ਤੁਹਾਡੇ ਤੋਂ ਲਿਆ, ਮੈਂ ਅੱਗੇ ਇਹਨੂੰ ਦੇ ਦਿੱਤਾ ਕਿ ਭਾਈ ਸੱਜਣਾ ਤੂੰ ਦੇਖ, ਇਹ ਤਾਂ ਅਸਾਮੀ ਹੈਗੀ ਆ, ਇਹ ਤੋਂ ਲੈ ਲਾ। ਇਹ ਕਿੱਥੇ ਤੱਕ ਇਹ ਆਪਾਂ ਬਰਦਾਸ਼ਤ ਕਰਾਂਗੇ? ਇਹ ਨੈਕਸਸ ਜਿਹੜਾ ਆ, ਇਹ ਬੜਾ ਸਟਰੋਂਗ ਹੋ ਰਿਹਾ। ਅੱਜ ਪੁਲਿਸ ਕਹਿ ਰਹੀ ਆ ਕਿ ਅਸੀਂ ਜੀ, ਜਾਂ ਸਰਕਾਰ ਕਹਿ ਰਹੀ ਆ ਕਿ ਅਸੀਂ ਜਿਹੜੇ ਨਸ਼ੇ ਵੇਚਣ ਵਾਲੇ ਉਹਨਾਂ ਦੇ ਘਰ ਢਾਹ ਰਹੇ ਆ। ਕੋਈ ਕਿਸੇ ਦੇ ਘਰ ਨਹੀਂ ਢਾਹ ਰਿਹਾ। ਜਿਹੜੇ ਘਰ ਇਲੀਗਲ ਬਣੇ ਹੋਏ ਆ, ਜਿਹੜੇ ਇਲੀਗਲ ਜਗ੍ਹਾ ਤੇ ਬਣੇ ਹੋਏ, ਸਰਕਾਰੀ ਜਗ੍ਹਾ ਤੇ ਬਣੇ ਹੋਏ, ਸਿਰਫ ਉਹੀ ਢੱਠ ਰਹੇ ਆ, ਬਾਕੀ ਮਹੱਲ ਕਿਸੇ ਦਾ ਨਹੀਂ ਢੱਠ ਰਿਹਾ। ਜੇ ਇੰਨੀ ਗੱਲ ਸੀ ਯਾਰ, ਉਹ ਬੀਬੀ ਪੁਲਿਸ ਵਾਲੀ ਜਿਹੜੀ ਉੱਥੋਂ ਬਠਿੰਡੇ ਵਾਲੇ ਪਾਸੇ ਕਿ ਮਾਨਸੇ ਵਾਲੇ ਪਾਸੇ ਫੜੀ ਸੀਗੀ, ਉਹਦਾ ਘਰ ਨਹੀਂ ਕੋਈ ਢਾਉਣ ਗਿਆ। ਉਹ ਤੀਜੇ ਦਿਨ, ਚੌਥੇ ਦਿਨ ਉਹਦੀ ਜ਼ਮਾਨਤ ਹੋ ਜਾਂਦੀ ਆ। ਉੱਥੇ ਕਿਸੇ ਨੂੰ ਨਹੀਂ ਸੀ ਪਤਾ ਕਿ ਇਹਨੇ ਆਹ ਕੀਤਾ ਸੀਗਾ। ਅੱਜ ਤੁਸੀਂ ਦੇਖੋ ਕਿ ਕੋਟ ਮੁਹੰਮਦ ਖਾਨ ਦੇ ਵਿੱਚ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਸਾਡਾ ਐਮਐਲਏ ਇਹ ਕਹਿ ਰਿਹਾ ਕਿ ਉਹ ਗੋਲੀ ਜਿਹੜੀ ਆ ਪੁਲਿਸ ਨੇ ਪੁਲਿਸ ਨੂੰ ਮਾਰੀ ਆ, ਕਿ ਮੇਰੇ ਸਰਪੰਚ ਨੇ ਨਹੀਂ ਮਾਰੀ। ਉਹਨੂੰ ਕਵਰ ਕਰ ਰਿਹਾ ਔਰ ਉਹ ਕਵਰ ਕਰਨ ਦਾ ਨਤੀਜਾ ਕੀ ਹੋਇਆ? ਆਹ ਵੇਖੋ, ਸਪੈਸ਼ਲ ਸੈੱਲ ਅੰਮ੍ਰਿਤਸਰ ਨੇ ਉਹਦੇ ਭਰਾ ਤੋਂ ਆ ਤਿੰਨ ਇੰਪੋਰਟਡ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ, ਉਹਦੇ ਨਾਲ ਹੋਰ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ। ਤੁਸੀਂ ਕਵਰ ਕਰਨ ਲੱਗਿਆ ਨਹੀਂ ਸੋਚਿਆ? ਇਹਨਾਂ ਦਾ ਪਿਛੋਕੜ ਨਹੀਂ ਦੇਖਿਆ? ਇਹ ਤੁਹਾਡਾ ਕੀ ਖਿਆਲ ਆ ਕਿ ਜਿਹੜੇ ਇਹ ਗਲੌਕ ਦੇ ਆ ਜੀ, ਗਲੌਕ ਦੇ ਪਿਸਟਲ, ਉਹ ਇੰਡੀਆ 'ਚ ਤਾਂ ਮਿਲਦੇ ਨਹੀਂ, ਔਰ ਜੋ ਇਹਨਾਂ ਦੀ ਕੀਮਤ ਆ, ਇਹ ਆਮ ਬੰਦਾ ਲੈ ਹੀ ਨਹੀਂ ਸਕਦਾ। ਔਰ ਇਹਨਾਂ ਦੇ ਉਸ ਸਰਪੰਚ ਦਾ ਭਰਾ ਤਿੰਨ ਤਿੰਨ ਚਾਰ ਚਾਰ ਆਪਣੀ ਜਗ੍ਹਾ ਜੇਬ 'ਚ ਪਾ ਕੇ ਘੁੰਮ ਰਿਹਾ, ਔਰ ਉਹ ਪ੍ਰੈਸ ਕਾਨਫਰੰਸ ਤੁਹਾਡੇ ਦਫ਼ਤਰ 'ਚ ਬਹਿ ਕੇ ਕਰ ਰਿਹਾ। ਜਿਹੜਾ ਬੰਦਾ ਫੜਿਆ ਗਿਆ ਇਹ ਗਲੌਕ ਦੇ ਪਿਸਟਲਾਂ ਨਾਲ, ਉਹ ਤੁਹਾਡੇ ਘਰ ਬਹਿ ਕੇ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਅਸੀਂ ਨਿਰਦੋਸ਼ ਹਾਂ। ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਰਹੇ ਹੋ। ਮੇਰੇ ਕੋਲ ਆਹ ਫੋਨ ਦੇ ਵਿੱਚ ਪਈਆਂ, ਤੁਹਾਡੇ ਸਾਰਿਆਂ ਕੋਲ ਹੋਣਗੀਆਂ, ਕਿ ਜੀ ਉਹ ਸ਼ਹੀਦ ਹੋ ਗਿਆ ਸੀ, ਉਹਦਾ ਮੰਨਦੇ ਹਾਂ ਸ਼ਹੀਦ ਹੋ ਗਿਆ, ਪਰ ਮੇਰਾ ਸਰਪੰਚ ਨਜਾਇਜ਼ ਹੈ। ਅੱਜ ਕਿਉਂ ਨਹੀਂ ਉਹ ਐਮਐਲਏ ਜਾ ਕੇ ਕਹਿੰਦਾ ਕਿ ਵੀ ਆਹ ਮੇਰਾ ਸਰਪੰਚ ਵੀ ਵਿੱਚ ਇਨਵੋਲਵ ਹੈ, ਉਹਦਾ ਪਰਿਵਾਰ ਵੀ ਵਿੱਚ ਇਨਵੋਲਵ ਹੈ? ਜੇ ਵਾਕਈ ਉਹ ਕਹਿੰਦਾ ਕਿ ਭਾਈ ਆਹ FIR, ਜਦੋਂ ਉਹਨੇ ਕਿਹਾ ਸੀ ਕਿ FIR ਨਿਰਦੋਸ਼ ਆ, ਆਹ 3 ਨੰਬਰ ਤੇ ਉਹ ਉਸ FIR 'ਚ ਉਹ ਨਾਂ ਆ ਜਿਹਦੇ ਕੋਲ ਆਹ ਪਿਸਟਲ ਫੜੇ ਆ। ਤੇ ਅੱਜ ਕਰੇ ਫਿਰ ਪ੍ਰੈਸ ਕਾਨਫਰੰਸ, ਪ੍ਰੈਸ ਕਾਨਫਰੰਸ ਕਰਕੇ ਕਹਵੇ ਕਿ ਮੇਰੇ ਤੋਂ ਗਲਤੀ ਹੋ ਗਈ ਵੀ ਇਹ ਸਾਰੀ ਜਿਹੜੀ ਇਨਵੋਲਵਮੈਂਟ ਆ ਅੱਜ ਨੰਗੀ ਹੋਈ ਆ ਤੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ। ਕਵਰ ਕਰਨ, ਜਦੋਂ ਤੁਸੀਂ ਮੁਜਰਮਾਂ ਨੂੰ ਕਵਰ ਕਰਨ ਲੱਗ ਪਓਗੇ, ਤੁਹਾਡੀ ਮੋਰਾਲ ਜਿਹੜਾ ਆ, ਮਨੋਬਲ ਜਿਹੜੀ ਆ ਪੁਲਿਸ ਦੀ ਤਾਂ ਉਦਾਂ ਹੀ ਜ਼ੀਰੋ ਹੋ ਜੂਗੀ ਕਿ ਜਦੋਂ ਲੀਡਰ ਹੀ ਕਹਿਣ ਲੱਗ ਪਊਗਾ ਕਿ ਮੇਰਾ ਜਿਹੜਾ ਜਿਹਨੇ ਤੁਹਾਨੂੰ ਠੀਕ ਰੱਖਣਾ, ਪੁਲਿਸ ਜਿਹੜੀ ਆ ਸਾਡੀ ਉਹ ਨਿਕੰਮੀ ਆ, ਉਹ ਆਪਸ 'ਚ ਗੋਲੀਆਂ ਮਾਰ ਰਹੀ ਆ। ਇਹਦਾ ਮਤਲਬ ਇਨਡਾਇਰੈਕਟਲੀ ਆਪਾਂ ਪ੍ਰਮੋਟ ਹੀ ਕਰਦੇ ਹੋਏ ਨਾ ਉਹਨਾਂ ਬੰਦਿਆਂ ਨੂੰ ਕਿ ਜਿਨ੍ਹਾਂ ਨੇ ਸਾਡੇ ਸੂਬੇ ਦੇ ਅਗੇਂਸਟ ਜਿਹੜੀ ਇਹ ਲਹਿਰ ਜਿਹੜੀ ਆ ਇਹ ਵਿੱਢੀ ਹੋਈ ਹੈ, ਭਾਵੇਂ ਉਹ ਨਸ਼ਿਆਂ ਦੀ ਆ, ਭਾਵੇਂ ਉਹ ਇਲੀਗਲ ਮਾਈਨਿੰਗ ਦੀ ਆ, ਭਾਵੇਂ ਜਿਹੜੀ ਮਰਜ਼ੀ ਆ। ਇਹ ਨਤੀਜੇ ਤੁਹਾਡੇ ਸਾਹਮਣੇ ਆ। ਤੁਸੀਂ SSP Chauhan ਦੀ ਬਦਲੀ ਕੀਤੀ, ਤੁਸੀਂ ਆਪਣੇ ਰਿਸ਼ਤੇਦਾਰ ਨੂੰ ਬਚਾਇਆ। ਅੱਜ ਪਿੰਡੋਂ ਪਿੰਡ, ਗਲੀਆਂ ਗਲੀਆਂ 'ਚ ਗੋਲੀਆਂ ਚੱਲ ਰਹੀਆਂ। ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਮੌਤ ਨੂੰ ਤੁਸੀਂ ਇੱਕ ਐਕਸੀਡੈਂਟ ਦੱਸ ਰਹੇ ਹੋ, ਆਪਣਾ ਸਰਪੰਚ ਬਚਾ ਰਹੇ ਹੋ। ਅੱਜ ਫਿਰੌਤੀਆਂ, ਨਸ਼ਾ, ਆਪ ਗਲੌਕ ਦੇ ਜਿਹੜੇ ਪਿਸਟਲ ਆ, ਉਹ ਬਰਾਮਦ ਹੋਣ ਲੱਗ ਪਏ।
ਕਿੱਥੇ ਜਾ ਕੇ ਰੁਕੂਗੀ ਗੱਲ? ਲੋਕਾਂ ਨੇ ਤੁਹਾਨੂੰ ਵਿਸ਼ਵਾਸ ਕਰਕੇ ਵੋਟਾਂ ਪਾਈਆਂ ਸੀ ਕਿ ਤੁਸੀਂ ਬਦਲਾਅ ਲਿਆਉਣਾ। ਮੇਰਾ ਖਿਆਲ ਆ, ਹਲਕਾ ਖਡੂਰ ਸਾਹਿਬ ਦੀ ਗੱਲ ਨਾ ਕਰੀਏ, ਸਮੁੱਚੇ ਪੰਜਾਬ ਦੀ ਗੱਲ ਕਰ ਲਈਏ ਕਿ ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ ਘਰੋਂ ਘਰੀ ਫਿਰੌਤੀਆਂ ਦੇ ਫੋਨ ਆਉਣਗੇ। ਕਿਸੇ ਨੇ ਇਹ ਨਹੀਂ ਸੀ ਸੋਚਿਆ ਕਿ ਸਾਡੇ ਪਿੰਡਾਂ ਦੇ ਵਿੱਚ, ਅੱਜ ਹਰ ਪਿੰਡ ਦੇ ਵਿੱਚ ਮੇਰਾ ਖਿਆਲ ਹੈ ਕਿ ਜੇ ਛਾਣਬੀਣ ਪੂਰੀ ਪੂਰੀ ਦਿਲੋਂ ਇਮਾਨਦਾਰੀ ਨਾਲ ਕੀਤੀ ਜਾਵੇ, 100-100, 200-200 ਇਲੀਗਲ ਵੈਪਨ ਨਿਕਲੇਗਾ। ਤੇ ਆਪਾਂ ਕੀ ਸਿਵਲ ਵਾਰ ਕਰਨੀ ਹੈ ਇੱਥੇ? ਖਾਨਾ ਜੰਗੀ ਕਰਨੀ ਹੈ? ਕੀ ਕਰਨਾ ਆਪਾਂ? ਅੱਜ ਜੇ ਪਾਕਿਸਤਾਨ ਕਹਿ ਰਿਹਾ ਨਾ ਕਿ ਹਿੰਦੁਸਤਾਨ ਦੇ ਖਿਲਾਫ ਅਸੀਂ ਮੋਰਚਾ ਵਿੱਢਣਾ ਹੈ, ਤੇ ਇਹ ਸਿਰਫ ਉਹਦੀ ਤਾਂ ਗੱਲ ਇੰਨੀ ਤੁਰਦੀ ਹੈ ਕਿਉਂਕਿ ਉਹਨੂੰ ਇਹ ਪੰਜਾਬ ਦੀ ਬੈਲਟ ਕਮਜ਼ੋਰ ਨਜ਼ਰ ਆ ਰਹੀ ਹੈ। ਨਹੀਂ ਤਾਂ ਦੁਸ਼ਮਣ ਕਦੀ ਸਾਡੇ ਵੱਲ ਮੂੰਹ ਨਾ ਕਰੇ। ਔਰ ਕਮਜ਼ੋਰ ਕਿਹਨੇ ਕੀਤਾ? ਇਹ ਮੌਜੂਦਾ ਸਰਕਾਰ ਜਿਹੜੀ ਹੈ ਬੀਜੇਪੀ ਦੀ, ਦਿੱਲੀ ਬੈਠੀ ਹੈ, ਉਸ ਦਾ ਬਹੁਤ ਵੱਡਾ ਹੱਥ ਹੈ। ਤੁਸੀਂ ਪਹਿਲਾਂ ਅੰਮ੍ਰਿਤਪਾਲ ਨੂੰ ਲੈ ਕੇ ਆਉਂਦੇ ਹੋ, ਉਹਦੇ ਨਾਲ 100-200 ਬੰਦਾ ਕਾਫਲਾ ਵੈਪਨਸ ਵਾਲਾ ਬਣਾ ਦਿੰਦੇ ਹੋ। ਮੁੜ ਕੇ ਜਦੋਂ ਉਹ ਤੁਹਾਡੇ ਹੱਥੋਂ ਬਾਹਰ ਨਿਕਲਣ ਲੱਗਦਾ, ਤੁਸੀਂ ਉਹਨੂੰ ਚੱਕ ਕੇ ਡਿਬਰੂਗੜ੍ਹ ਭੇਜਦੇ ਹੋ, ਫਿਰ ਡਿਬਰੂਗੜ੍ਹੋਂ ਲਿਆ ਕੇ ਫਿਰ ਵਾਪਸ ਇੱਥੇ ਲੋਕਲ ਪੰਜਾਬ 'ਚ ਲਿਆਉਂਦੇ ਹੋ। ਔਰ ਤੁਸੀਂ ਦੇਖ ਲਿਓ, ਇਲੈਕਸ਼ਨ ਤੋਂ ਕੁਝ ਦੇਰ ਪਹਿਲਾਂ ਉਹਨੂੰ ਫਿਰ ਰਿਹਾ ਕੀਤਾ ਜਾਏਗਾ, ਉਹਨੂੰ ਲਿਆਂਦਾ ਜਾਏਗਾ ਬਾਹਰ। ਸਿੱਖ ਸੈਂਟੀਮੈਂਟਸ ਨੂੰ ਜੋੜਨ ਵਾਸਤੇ ਤੇ ਹਿੰਦੂਆਂ ਨੂੰ ਡਰਾਉਣ ਵਾਸਤੇ। ਇਹ ਜਿਹੜੀਆਂ ਅਮਨ ਸ਼ਾਂਤੀ ਨੂੰ ਢਾਹ ਲੱਗ ਰਹੀ ਆ, ਜਿਹੜੀ ਕਾਨੂੰਨ ਵਿਵਸਥਾ, ਹੁਣ ਡਰੋਨ ਆ ਰਿਹਾ ਜੀ, ਡਰੋਨ ਆ ਰਿਹਾ ਸੀਗਾ, ਮਿਸਾਈਲਾਂ ਆ ਰਹੀਆਂ ਸੀ, ਉਹ ਕਿੱਦਾਂ ਥੱਲੇ ਸੁੱਟ ਦਿੱਤੀਆਂ ਗਈਆਂ ਡਰੋਨਾਂ ਨਾਲ? ਇਹ ਜਿਹੜੇ ਗਲੌਕ ਦੇ ਪਿਸਟਲ ਜਾਂ ਕੋਈ ਹੋਰ ਹਥਿਆਰ ਲੈ ਕੇ ਆ ਰਹੇ ਜਾਂ ਡਰੱਗ ਲੈ ਕੇ ਆ ਰਹੇ, ਉਹਨਾਂ ਤੇ ਕਿਉਂ ਨਹੀਂ ਉਹ ਚੱਲੀਆਂ ਵੀ ਐਂਟੀ ਏਅਰ ਮਿਸਾਈਲਸ ਜਿਹੜੀਆਂ ਸੀਗੀਆਂ, ਉਹ ਕਿੱਦਾਂ ਨਹੀਂ ਤੁਹਾਨੂੰ ਪਤਾ ਲੱਗੀਆਂ? ਕਿਉਂਕਿ ਮਿਜ਼ਾਈਲਾਂ ਦਿੱਲੀ ਵੱਲ ਨੂੰ ਜਾਣ ਲੱਗੀਆਂ ਸੀ, ਉਸ ਕਰਕੇ ਉਹ ਸੁੱਟੀਆਂ ਗਈਆਂ, ਕਿਉਂਕਿ ਉਹਨਾਂ ਦੇ ਪਾਰਲੀਮੈਂਟ ਦੇ ਵਿੱਚ ਤੇ ਪ੍ਰਧਾਨ ਮੰਤਰੀ ਦੇ ਘਰ ਦੇ ਉੱਤੇ ਵੱਜਣੀਆਂ ਸੀ, ਤਾਂ ਕਰਕੇ ਉਹ ਸੁੱਟੀਆਂ ਗਈਆਂ। ਇੱਥੇ ਜਿਹੜੇ ਨਿਰਦੋਸ਼ ਜਿਹੜੇ ਬੈਠੇ ਪਿੰਡਾਂ ਦੇ ਵਿੱਚ, ਇਹਨਾਂ ਦੇ ਘਰਾਂ ਦੀ ਕੋਈ ਵੈਲਿਊ ਨਹੀਂ ਹੈ। ਸੋ ਮੇਰਾ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠਿਆਂ ਕਰਨ ਦਾ ਇਹ ਆ ਕਿ ਜਿਹੜੇ ਹਾਲਾਤ ਬਣ ਰਹੇ ਨੇ ਸਾਡੇ, ਉਹ ਹਾਲਾਤ ਇੰਨੇ ਕੁ ਖਤਰਨਾਕ ਬਣ ਰਹੇ ਆ ਕਿ ਜੇ ਇਹਨਾਂ ਤੇ ਆਪਾਂ ਵਿਚਾਰ ਨਾ ਕੀਤਾ, ਜੇ ਸਾਰਿਆਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਨੱਥ ਨਾ ਪਾਈ, ਤੇ ਸ਼ਾਇਦ ਹੋ ਸਕਦਾ ਕਿ ਅਸੀਂ ਅਫਗਾਨਿਸਤਾਨ ਤੋਂ ਵੀ ਥੱਲੇ ਚੱਲ ਜਾਂਗੇ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ।